ਗੁਰੂ ਕੀ ਨਹੀਂ ਕਰਾ ਸਕਦਾ। ਪੰਡਤ ਲਾਲ ਚੰਦ ਕਹਿੰਦਾ, ਸ਼੍ਰੀ ਕ੍ਰਿਸ਼ਨ ਜੀ ਹੋਏ ਨੇ, ਉਹਨਾਂ ਨੇ ਗੀਤਾ ਉਚਾਰਨ ਕੀਤੀ ਹੈ, ਤੁਹਾਡਾ ਨਾਮ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਹੈ, ਘੱਟੋ ਘੱਟ ਗੀਤਾ ਦੇ ਅਰਥ ਕਰ ਦਿਓ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਹਿੰਦੇ, ਪੰਡਤ ਜੀ, ਜੇ ਅਸੀਂ ਗੀਤਾ ਦੇ ਅਰਥ ਕਰ ਦਿੱਤੇ, ਤੁਸੀਂ ਕਹਿਣਾ ਵੀ ਗੁਰੂ ਘਰ ਵਿੱਚ ਕੋਈ ਵਿਦਵਾਨ ਪੰਡਤ ਰੱਖਿਆ ਹੋਣਾ, ਉਹਨਾਂ ਨੇ ਗੀਤਾ ਦੇ ਅਰਥ ਸਮਝਾ ਦਿੱਤੇ ਹੋਣਗੇ, ਇਸ ਨਗਰ ਚੋਂ ਜਿਹਨੂੰ ਮਰਜ਼ੀ ਲੈ ਆਓ, ਅਸੀਂ ਗੀਤਾ ਦੇ ਅਰਥ ਕਰਵਾ ਦਿਆਂਗੇ। ਛੱਜੂ ਝੀਵਰ ਨੂੰ ਲੈ ਕੇ ਆਇਆ ਪੰਡਤ ਲਾਲ ਚੰਦ, ਗੂੰਗੇ ਬੋਲੇ ਨੂੰ, ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਕੋਲ ਬਿਠਾ ਦਿੱਤਾ ਵੀ ਇਹ ਗੁੰਗਾ ਬੋਲਾ ਕੀ ਬੋਲੇਗਾ, ਅੱਜ ਮੇਰੀ ਵੱਡੋਂ ਹੋ ਜਾਏਗੀ, ਅੱਜ ਮੇਰੀ ਜੈ ਜੈਕਾਰਾਂ ਹੋਣਗੀਆਂ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਸੀਸ ਤੇ ਛੜੀ ਧਰੀ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰੀਆਂ ਰਹਿਮਤਾਂ ਵਰਤਾ ਦਿੱਤੀਆਂ। ਛੱਜੂ ਝੀਵਰ ਪੰਡਤ ਜੀ ਨੂੰ ਕਹਿਣ ਲੱਗਾ, ਪੰਡਤ ਜੀ ਸ਼ਲੋਕ ਉਚਾਰਨ ਕਰੋ। ਜਦੋਂ ਇਹ ਬਚਨ ਆਖਿਆ, ਛੱਜੂ ਝੀਵਰ ਦੇ ਬਚਨ ਸੁਣ ਪੰਡਤ ਲਾਲ ਚੰਦ ਸ਼ਲੋਕ ਹੀ ਭੁੱਲ ਗਿਆ, ਉਹ ਆਪਣਾ ਪਾਠ ਹੀ ਭੁੱਲ ਗਿਆ, ਗਲਤ ਪੜ੍ਹੀ ਜਾਏ। ਤੇ ਸਾਧ ਸੰਗਤ, ਛੱਜੂ ਝੀਵਰ ਨੇ ਇੱਕ ਇੱਕ ਪੰਕਤੀ ਦੇ ਕਈ ਕਈ ਅਰਥ ਕੀਤੇ ਉੱਥੇ। ਫਿਰ ਪੰਡਤ ਲਾਲ ਚੰਦ ਦੋਵੇਂ ਹੱਥ ਜੋੜ ਮਹਾਰਾਜ ਜੀ ਦੇ ਚਰਨਾਂ ਵਿੱਚ ਢਹਿ ਪਿਆ, ਕਹਿੰਦਾ ਮਹਾਰਾਜ ਮੈਨੂੰ ਬਖਸ਼ ਦਿਓ, ਅੱਜ ਤੋਂ ਬਾਅਦ ਜਿੰਨੀ ਜ਼ਿੰਦਗੀ ਬਚੀ ਹੈ ਨਾ, ਮੈਨੂੰ ਆਪਣਾ ਸਿੱਖ ਬਣਾ ਲਓ, ਮੈਂ ਤੁਹਾਡੇ ਚਰਨਾਂ ਵਿੱਚ ਰਹਿ ਕੇ ਸੇਵਾ ਕਰਾਂ। ਉਹ ਵੀ ਮਹਾਰਾਜ ਜੀ ਦੇ ਚਰਨਾਂ ਵਿੱਚ ਝੁਕਿਆ। ਆਓ ਬਚਨ ਪੜ੍ਹੀਏ। ਮਹਿਮਾ ਕਹੀ ਨਾ ਜਾਏ ਮਹਿਮਾ ਗੁਰ ਸਮਰੱਥ ਦੇਵ, ਗੁਰ ਸਮਰੱਥ। ਭਾਈ ਨੰਦ ਲਾਲ ਜੀ ਦੇ ਬਚਨ ਕਹਿ ਕੇ ਸਮਾਪਤੀ ਕਰਦੇ ਹਾਂ। ਕਹਿੰਦੇ ਦੁਨੀਆ ਦੇ ਲੋਕੋ, ਜਿੰਨੀਆਂ ਕੁ ਸੰਸਾਰ ਵਿੱਚ ਵਡਿਆਈਆਂ ਨੇ, ਜਿੰਨੀਆਂ ਕੁ ਸੰਸਾਰ ਵਿੱਚ ਬਜ਼ੁਰਗੀਆਂ ਨੇ, ਭਾਵ ਅਕਲਮੰਦੀਆਂ ਨੇ, ਉਹ ਮੇਰੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਚਰਨਾਂ ਵਿੱਚ ਨੇ। ਕਹਿੰਦੇ ਨੇ ਗੁਰ ਹਰਕ੍ਰਿਸ਼ਨ ਆ ਹਮਾ ਫਜ਼ਲੋ ਜ਼ੂਦ ਹਕਸ ਅਜ ਹਮਾ ਖਾਸ ਗਾਂ ਬਸ ਤੂਦ ਮਿਆਨ ਹਕ ਵਾ ਫਸਾਲ ਉਲ ਵਰਕ ਵਜੂਦਸ ਹਮਾ ਫਜ਼ਲੋ ਅਫਜ਼ਾਲ ਹਕ ਤੁਫੈਲਸ ਦੋ ਆਲਮ ਖੁਦ ਕਾਮਯਾਬ ਅਜੋ ਗਸ਼ਤਾ ਹਰ ਜ਼ਰਾ ਕੁਰਸ਼ੀਦ ਤਾਬ ਮਾ ਖਾਸ ਗਾਂ ਰਾ ਕਫ ਇਸਮ ਤਸ ਸਰਾਂ ਤਾਂ ਸਮਾ ਜੁਮਲਾ ਫਰਮਾ ਬਰਸ਼, ਸਰਾਂ ਤਾਂ ਸਮਾ ਜੁਮਾ ਫਰਮਾ ਬਰਸ਼। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਤੁਹਾਡੇ ਵਿੱਚ ਤੇ ਨਿਰੰਕਾਰ ਵਿੱਚ ਕੋਈ ਭੇਦ ਨਹੀਂ। ਮਹਿਮਾ ਕਹੀ ਨਾ ਜਾਏ ਗੁਰੂ ਸਮਰੱਥ ਦੇਵ। ਗੁਰੂ ਦੀ ਮਹਿਮਾ ਕਹਿਣੀ ਬੜੀ ਔਖੀ ਹੈ, ਗੁਰੂ ਸਮਰੱਥ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਕਿਰਪਾ ਵਰਤਦੀ ਹੈ। ਪੰਜੋਖਰਾ ਸਾਹਿਬ ਦੀ ਧਰਤੀ ਤੇ ਜੋ ਬੱਚੇ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਅੱਜ ਵੀ ਜਦੋਂ ਜਾ ਕੇ ਸਰੋਵਰ ਵਿੱਚ ਇਸ਼ਨਾਨ ਕਰਦੇ ਨੇ, ਦੇਗ ਲੈ ਕੇ ਅਰਦਾਸ ਕਰਵਾਉਂਦੇ ਨੇ, ਅੱਜ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਆਪਣੀ ਮਿਹਰ ਭਰੀ ਛੜੀ ਉਹਨਾਂ ਦੇ ਧਰਦੇ ਨੇ ਤੇ ਅੱਜ ਉਹ ਬੱਚੇ ਅੱਜ ਵੀ ਬੋਲਦੇ ਨੇ ਉੱਥੇ ਗੁਰਮੁਖ। ਕਿਉਂਕਿ ਗੁਰਮੁਖ ਇਹ ਉਹ ਦਰ ਹੈ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ। ਕਿਸੇ ਅਦੀਬ ਨੇ ਬੜੇ ਪਿਆਰੇ ਬਚਨ ਲਿਖੇ ਨੇ, ਉਹ ਕਹਿੰਦਾ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਤੇਰੇ ਦਰ ਤੇ ਜਿਹੜੇ ਵੀ ਸਵਾਲੀ ਆਮਦੇ, ਉਹ ਖੁਸ਼ੀਆਂ ਨਾਲ ਝੋਲੀ ਭਰ ਕੇ ਜਾਮਦੇ, ਉਹਨਾਂ ਨੂੰ ਤੋਟ ਕਦੀ ਨਾ ਆਏ, ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਆਓ ਇਸ ਕਰਕੇ ਪੜੋ ਜੀ, ਸ੍ਰੀ ਹਰਿਕ੍ਰਿਸ਼ਨ ਧਿਆਈਐ। ਇੱਕ ਗੱਲ ਹੋਰ ਮਹਾਰਾਜ ਜੀ ਦੀ ਖੁਸ਼ੀ ਲੈਂਦਿਆਂ ਕਹਿ ਦਿਆਂ ਸਾਧ ਸੰਗਤ, ਇਹ ਮਹਾਰਾਜ ਨਾ ਬੜੀ ਜਲਦੀ ਮੰਨਦੇ ਜੇ, ਬਹੁਤ ਜਲਦੀ ਮੰਨਦੇ ਨੇ ਗੁਰੂ ਹਰਕ੍ਰਿਸ਼ਨ ਸਾਹਿਬ। ਉੱਥੇ ਨਾ ਪੰਜੋਖਰਾ ਸਾਹਿਬ ਸੰਗਤਾਂ ਆਉਂਦੀਆਂ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ। ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਸਥਾਨ, ਸਾਖੀ ਵੀ ਆਪ ਨਾਲ ਸਾਂਝੀ ਕਰਾਂਗੇ, ਇਤਿਹਾਸ ਵੀ। ਤੇ ਕੋਈ ਹਿੰਦੂ ਪਰਿਵਾਰ ਹੈ ਬੜਾ ਪਿਆਰ ਵਾਲਾ, ਭਾਵਨਾ ਵਾਲਾ, ਤੇ ਉਹ ਮਹਾਰਾਜ ਜੀ ਦੇ ਦਰ ਤੇ ਬਹੁਤ ਜਦੋਂ ਵੀ ਉਹਨਾਂ ਨੂੰ ਸਮਾਂ ਲੱਗਦਾ ਮੱਥਾ ਟੇਕਣ ਆਉਣਾ, ਨਮਸਕਾਰ ਕਰਨ ਆਉਣੀ। ਤੇ ਉਹਨਾਂ ਨਾਲ ਗੱਲਾਂ ਬਾਤਾਂ ਜਦੋਂ ਹੋਈਆਂ, ਪੁੱਛਿਆ ਵੀ ਹਾਂਜੀ ਵੀ, ਉਹ ਕਹਿੰਦੇ ਸਾਡਾ ਇਸ ਸਥਾਨ ਨਾਲ ਬੜਾ ਪਿਆਰ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਸਥਾਨ ਨਾਲ। ਪੁੱਛਿਆ ਜੀ ਕਿਉਂ? ਕਹਿੰਦੇ ਵੀ ਮਹਾਰਾਜ ਬੜੀ ਜਲਦੀ ਮੰਨਦੇ ਨੇ ਜੀ। ਮੈਂ ਕਿਹਾ ਦੂਜੇ ਮਹਾਰਾਜ ਨਹੀਂ ਮੰਨਦੇ? ਕਹਿੰਦੇ ਨਹੀਂ, ਇਹ ਛੋਟੇ ਹੈ ਨਾ, ਜਲਦੀ ਮਾਨ ਜਾਤੇ ਹੈ। ਉਹਨਾਂ ਦੀ ਭਾਵਨਾ ਸੀ ਵੀ ਮਹਾਰਾਜ ਛੋਟੇ ਨੇ ਜਲਦੀ, ਜਿਵੇਂ ਬੱਚਾ ਛੋਟਾ ਜਲਦੀ ਮੰਨ ਜਾਂਦਾ। ਕਹਿੰਦੇ ਜੇ ਬਾਬਾ ਜੀ ਛੋਟੇ ਹੈ ਨਾ, ਜਲਦੀ मान जाते हैं, इसलिए हमसे हमारा इनसे बड़ा प्यार है। ਸੋ ਗੁਰੂ ਹਰਕ੍ਰਿਸ਼ਨ ਸਾਹਿਬ ਬੜੀ ਜਲਦੀ ਮੰਨਦੇ ਦੇ, ਜੋ ਵੀ ਮੰਗੋ ਮਹਾਰਾਜ ਸਾਰੀਆਂ ਮੰਗਾਂ ਪੂਰੀਆਂ ਕਰਦੇ, ਸਾਰੇ ਦੁੱਖ ਦੂਰ ਕਰਦੇ ਨੇ। ਤਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਨਾ ਵੀ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਆਓ ਦੋ ਪੰਕਤੀਆਂ ਪੜ੍ਹ ਕੇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ। ਦਿਲ ਤਾਂ ਕਰਦਾ ਸਾਧ ਸੰਗਤ ਬਸ ਮਹਾਰਾਜ ਜੀ ਦੇ ਗੁਣ ਹੀ ਗਾਉਂਦੇ ਰਹੀਏ, ਬੋਲਦੇ ਰਹੀਏ, ਜਪਦੇ ਰਹੀਏ। ਸਤਿਗੁਰੂ ਜੀ ਦੀ ਮਹਿਮਾ ਅਗਾਧ ਬੋਧ ਹੈ। ਸਾਧ ਸੰਗਤ ਆਓ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੀ ਖੁਸ਼ੀਆਂ ਲੈਣ ਵਾਸਤੇ।